ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਫਤਿਹ ਸਿੰਘ ਕਲੋਨੀ ਗਲੀ ਨੰਬਰ 26 ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਉੱਥੇ ਵਾਰਡ ਇੰਚਾਰਜ ਪ੍ਰੀਤ ਸਿੰਘ ਭਾਟੀਆ, ਬਲਾਕ ਇੰਚਾਰਜ ਗੁਰਦਾਸ ਸਿੰਘ, ਅਸ਼ੋਕ ਸਿੰਘ ਲੱਦੜ ਅਤੇ ਰਾਜੂ ਭਾਟੀਆ ਮੌਜੂਦ ਸਨ।
ਸਭ ਤੋਂ ਪਹਿਲਾਂ ਮੈਂ ਵਾਰਡ ਨੰਬਰ 52, ਗਲੀ ਨੰਬਰ 26, ਫਤਿਹ ਸਿੰਘ ਕਲੋਨੀ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਕਿ ਅੱਜ ਇਹਨਾਂ ਦੀ ਬਹੁਤ ਚਿਰ ਤੋਂ ਜਿਹੜੀ ਮੰਗ ਸੀਗੀ ਕਿ ਇੱਥੇ ਪੀਣ ਵਾਲੇ ਪਾਣੀ ਦੀ ਬਹੁਤ ਕਿੱਲਤ ਹੈ, ਅੱਜ ਅਸੀਂ ਨਵਾਂ ਟਿਊਬਵੈੱਲ ਲਗਾ ਕੇ ਅੱਜ ਉਹਨੂੰ ਸ਼ੁਰੂ ਕਰਕੇ, ਤੁਸੀਂ ਦੇਖਿਆ ਹੀ ਹੈ ਕਿ ਅਸੀਂ ਬਟਨ ਦਬਾ ਕੇ ਉਹਨੂੰ ਸ਼ੁਰੂ ਕਰ ਦਿੱਤਾ, ਟਿਊਬਵੈੱਲ ਸ਼ੁਰੂ ਹੋ ਗਿਆ। ਹੁਣ ਇਸ ਇਲਾਕੇ ਦੇ ਸਾਰੇ ਲੋਕਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਵਧੀਆ ਔਰ ਸਾਫ਼ ਸੁਥਰਾ ਪਾਣੀ ਜਿਹੜਾ ਉਹ ਮਿਲੇਗਾ। ਸੋ ਜਿੱਥੇ ਮੈਂ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਆਪਣੀ ਆਮ ਆਦਮੀ ਪਾਰਟੀ ਦੇ ਸਾਡੇ ਜੁਝਾਰੂ ਸਾਰੇ ਹੀ ਵਲੰਟੀਅਰ ਸਾਹਿਬਾਨ ਤੁਸੀਂ ਦੇਖ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਥੋੜ੍ਹੇ ਬਹੁਤ ਕੰਮ ਪੈਂਡਿੰਗ ਨੇ, ਵੈਸੇ ਤੇ ਅਸੀਂ ਮੋਸਟਲੀ ਕੰਮ ਸਾਰੇ ਕਰਾ ਦਿੱਤੇ ਆ, ਪਰ ਥੋੜ੍ਹੀਆਂ ਕੁਝ ਗਲੀਆਂ ਜਿਹੜੀਆਂ ਜਿਨ੍ਹਾਂ 'ਚ ਸੀਸੀ ਫਲੋਰਿੰਗ ਦਾ ਕੰਮ ਪੈਂਡਿੰਗ ਆ, ਉਹ ਵੀ ਤੁਸੀਂ ਦੇਖੋਗੇ ਆਉਣ ਵਾਲੇ 2-4 ਦਿਨਾਂ 'ਚ ਹੀ ਅਸੀਂ ਉੱਥੇ ਕੰਮ ਜਿਹੜਾ ਸ਼ੁਰੂ ਕਰਾ ਦਿਆਂਗੇ। ਸੋ ਸਾਡਾ ਇਹ ਵਾਅਦਾ ਲੋਕਾਂ ਦੇ ਨਾਲ ਕਿ ਅਸੀਂ ਇੱਕ ਬਦਲਾਵ ਜਿਹੜਾ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਉਹਦੇ ਤਹਿਤ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ, ਮਨੀਸ਼ ਸਿਸੋਦੀਆ ਜੀ ਔਰ ਹਰਮਨ ਪਿਆਰੇ ਹਿੰਦੁਸਤਾਨ ਦੇ ਮੁੱਖ ਮੰਤਰੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਨਵਾਂ ਕੰਮ, ਲੋਕ ਹਿੱਤ ਦਾ ਕੰਮ ਜਿਹੜਾ ਕਰ ਰਹੇ ਹਾਂ।
ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜੀ ਕਿ ਇੱਥੇ ਪਾਣੀ ਦੀ ਜਿਹੜੀ ਸਮੱਸਿਆ ਸੀ ਬੜੀ ਪੁਰਾਣੀ ਸੀ। ਬੜੀਆਂ ਸਰਕਾਰਾਂ ਆਈਆਂ ਤੇ ਬੜੀਆਂ ਗਈਆਂ, ਹੰਢਾ ਕੇ ਕਾਫੀ ਸਰਕਾਰਾਂ ਗਈਆਂ, ਪਰ ਲੋਕਾਂ ਦੀ ਸਮੱਸਿਆ ਕਿਸੇ ਨੇ ਨਹੀਂ ਸੁਣੀ। ਪਰ ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬ ਜਦੋਂ ਇਹ ਗੱਲ ਪਹੁੰਚੀ, ਉਹਨਾਂ ਨੇ ਪਹਿਲੇ ਆਧਾਰ ਤੇ ਇਹ ਕੰਮ ਜੋ ਸਮੱਸਿਆ ਸੀ ਪਾਣੀ ਦੀ, ਉਹਦਾ ਮਸਲਾ ਹੱਲ ਕੀਤਾ। ਔਰ ਲੋਕਾਂ ਦੇ ਜੋ ਵੀ ਸਮੱਸਿਆ ਹੈਗੀਆਂ ਇੱਥੇ, ਉਹ ਵੀ ਆਉਣ ਵਾਲੇ ਸਮੇਂ ਵਿੱਚ ਤੁਸੀਂ ਆਪ ਵੇਖੋਗੇ, ਮਤਲਬ ਕਿ ਸਪੀਡ ਨਾਲ ਕੰਮ ਸ਼ੁਰੂ ਹੋਣਗੇ।
ਸਾਡੇ ਇਲਾਕੇ ਦੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਮੈਂ ਜਦੋਂ ਵੀ ਇਹਨਾਂ ਨਾਲ ਜੁੜਿਆ ਨਾ, ਇਹਨਾਂ ਕਿਹਾ ਨਾ ਮੈਂ ਬਹਿਣਾ ਜੇ ਤੇ ਨਾ ਤੁਹਾਨੂੰ ਬਹਿਣ ਦੇਣਾ ਜੀ, ਬਸ ਕੰਮ ਆਪਾਂ ਕਰੀ ਜਾਣਾ। ਜਦੋਂ ਵੇਖੋ ਤੁਸੀਂ ਰੋਜ਼ ਵਹਿੰਦੇ, ਡੇਲੀ ਬਿਨ ਨਾਗਾ ਉਦਘਾਟਨ ਹੁੰਦਾ ਆ, ਤੁਸੀਂ ਵੀ ਨਾਲ ਹੁੰਦੇ ਜੇ, ਸਾਰਿਆਂ ਨੂੰ ਪਤਾ, ਸ਼ਹਿਰ ਵਾਸੀਆਂ ਨੂੰ ਪਤਾ, ਸਾਰੇ ਕੰਮ ਪੂਰੀ ਸਪੀਡ ਨਾਲ ਚੱਲਣ ਦਾ ਜੀ। ਮੈਂ ਸਾਰੀ ਵਾਰਡ ਦਾ, ਸਾਰੇ ਐਮਐਲਏ ਸਾਹਿਬ ਆਪਣੇ ਦਾ ਧੰਨਵਾਦ ਕਰਦਾ ਜੀ।